ਅੱਜ ਆਪਾਂ ਵਿੱਚੋਂ ਆ ਪੱਲੜ ਤਾਰ ਦਾਂਗੇ, ਇਹਨਾਂ ਦਾ ਏਰੀਆ ਸਾਰਾ ਖੋਲ ਦਾਂਗੇ। ਕਿਵੇਂ ਉਹ ਵੇਖੋ ਚੜੇ ਫਿਰਦੇ ਨੇ, ਕਿੱਥੇ ਚੜੇ ਨੇ। ਆਹ ਏਰੀਆ ਸਾਰਾ ਖੋਲ ਦਾਂਗੇ ਹੁਣ ਇਹ 'ਚ ਆਪਾਂ ਇਹਨਾਂ ਦਾ ਆਹ ਪੱਲੜ ਤਾਰ ਕੇ ਫੇਰ ਵੇਖਦੇ ਹਾਂ ਕੀ ਸਮਾਚਾਰ ਬਣਦਾ। ਆਪਾਂ ਅੱਜ ਆ ਸਾਰਾ ਏਰੀਆ ਖੋਲਤਾ, ਓਪਨ ਕਰਤਾ। 11ਵੇਂ ਦਿਨ ਆਪਾਂ ਇਹਨਾਂ ਦਾ ਏਰੀਆ ਪੂਰਾ ਖੋਲਤਾ। ਅੱਜ ਇਹਨਾਂ ਨੂੰ 11 ਦਿਨ ਹੋ ਗਏ ਨੇ। ਹੁਣ ਇਹ ਖੁੱਲ੍ਹੇ 'ਚ ਘੁੰਮ ਸਕਦੇ ਨੇ। ਇਹ ਵੀ ਨਿਕਲਣਗੇ ਹੌਲੀ ਹੌਲੀ ਬਾਹਰ, ਇੱਧਰ ਨੂੰ ਆਉਣਗੇ। ਇਹ ਥੋੜ੍ਹੇ ਜਿਹੇ ਪਿੱਛੇ ਲੱਗੇ ਨੇ। ਪੂਰੇ ਫਿਲਟਰ ਡਰਿੰਕਰ ਆਪਾਂ ਇਹ 'ਚ ਰੱਖਤੇ ਨੇ। ਹੁਣ ਪੂਰੇ ਏਰੀਏ 'ਚ ਘੁੰਮਣ ਕਰਨਗੇ। ਹੀਟਰ ਇੱਥੋਂ ਆਪਾਂ ਚੱਕਤਾ। ਵੇਖ ਸਕਦੇ ਇੱਥੇ ਆਪਣਾ ਹੀਟਰ ਹੁੰਦਾ ਸੀ, ਇੱਥੋਂ ਆਪਾਂ ਹੀਟਰ ਚੱਕਤਾ। ਹੁਣ ਹੀਟਰ ਆਪਾਂ ਹੋਰ ਜਗ੍ਹਾ 'ਤੇ ਲਾਵਾਂਗੇ। ਇਹ ਕਿੱਥੇ ਚੜ੍ਹ ਕੇ ਬੈਠਾ।